ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਸੋ ਤੁਹਾਡੇ ਆਪਣੇ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਪਾਉਣ ਜਾ ਰਹੇ ਹਾਂ ਫਿਰ ਬਟੇਰ ਦਾ ਅਚਾਰ। ਸੋ ਸੌ ਪੀਸ ਬਟੇਰ ਲਏ ਆ ਤੇ ਉਹਦਾ ਪਾਉਣ ਜਾ ਰਹੇ ਹਾਂ ਆਪਾਂ ਅਚਾਰ। ਤੇ ਬਟੇਰ ਤੁਹਾਨੂੰ ਪਤਾ ਹੀ ਇਸ ਤਰ੍ਹਾਂ ਪੈਕਿੰਗ ਚ ਆਉਂਦੇ ਆ, ਠੀਕ ਹੈ ਜੀ। ਔਰ ਅਚਾਰ ਹੈ ਜਿਹੜਾ ਹਮੇਸ਼ਾ ਇਹ ਫਰੈਸ਼ ਬਟੇਰ ਦਾ ਪੈਂਦਾ। ਜੇ ਕਿਸੇ ਨੇ ਵੀਰ ਭੈਣ ਭਰਾ ਨੇ ਪਾਉਣਾ ਵੀ ਹੋਵੇ ਨਾ ਅਚਾਰ, ਤੇ ਇਹ ਜਮਾਂ ਫਰੈਸ਼ ਪੀਸਾਂ ਦਾ ਪੈਂਦਾ ਬਾਈ ਜੀ, ਫਰੋਜ਼ਨ ਦਾ ਅਚਾਰ ਨਹੀਂ ਪੈਂਦਾ ਬਟੇਰ ਦਾ। ਸੋ ਆਪਣੇ ਪੇਜ ਨੂੰ ਤੁਸੀਂ ਰਿਕੁਐਸਟ ਹੈ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਤਾਂ ਹੋਰ ਲੋਕਾਂ ਤੱਕ ਪਹੁੰਚੇ। ਸੋ ਜੋ ਕਿਸੇ ਨੇ ਵੀ ਅਚਾਰ ਲੈਣਾ ਹੋਵੇ ਬਟੇਰ ਦਾ, ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਨੰਬਰਾਂ ਤੇ WhatsApp ਕਰ ਸਕਦਾ ਹੈ। ਸੋ ਤੁਹਾਡੇ ਘਰੇ ਹੋਮ ਡਿਲੀਵਰੀ ਕਰ ਦਾਂਗੇ ਬਾਈ ਜੀ। ਹਾਂਜੀ ਬਾਈ, ਆਪਾਂ ਬਟੇਰ ਧੋ ਲਏ ਆ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ। ਸੋ ਆਹ ਦੇਖੋ, ਕਈ ਵਾਰੀ ਹੋਰ ਕੀ ਹੁੰਦਾ, ਇਹਨਾਂ ਵਿੱਚ ਨਾ ਇਸ ਤਰ੍ਹਾਂ ਦੇ ਆ ਵੇਖੋ ਪੰਖ ਲੱਗੇ ਰਹਿ ਜਾਂਦੇ, ਸਾਫ਼ ਨਹੀਂ ਹੁੰਦੇ। ਸੋ ਇਹਨੂੰ ਚੰਗੀ ਤਰ੍ਹਾਂ ਧੋ ਕੇ ਹੁਣ ਆਪਾਂ ਤਿਆਰ ਕਰ ਲਿਆ। ਗਾਂਹ ਪ੍ਰੋਸੈਸ ਹੈ ਜਿਹੜਾ, ਬਸ ਹੁਣ ਆਪਾਂ ਅਚਾਰ ਇਹਦਾ ਪਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਦੇਖਦੇ ਰਹੋ। ਸੋ ਅੱਜ ਆਪਾਂ ਪੁਰਾਣੇ ਤਰੀਕੇ ਨਾਲ ਬਟੇਰਾਂ ਦਾ ਅਚਾਰ ਬਣਾਉਣੇ ਆ, ਤੇ ਤੁਸੀਂ ਵੀ ਜੇ ਕੋਈ ਅਚਾਰ ਦੇ ਸ਼ੌਕੀਨ ਹੈ ਤਾਂ ਕਰੋ ਸਾਡੇ ਨਾਲ ਸੰਪਰਕ। ਬਟੇਰ ਦਾ ਲੈਣਾ ਤੇ ਦੇਸੀ ਮੁਰਗੇ ਦਾ, ਬੱਕਰੇ ਦਾ, ਆਪਣੇ ਕੋਲ ਸਾਰੇ ਅਚਾਰ ਹੁੰਦੇ ਆ। ਬਾਕੀ ਆਰਡਰ ਤੇ ਪਾਉਣੇ ਆ, ਜੇ ਕਿਸੇ ਨੂੰ ਵੱਧ ਚਾਹੀਦਾ ਹੋਵੇ, ਕੁਆਂਟਲ, ਡੇਢ ਕੁਆਂਟਲ, ਦੋ ਇਕੱਠਾ ਚਾਹੀਦਾ ਹੋਵੇ, ਸੋ ਉਸ ਹਿਸਾਬ ਨਾਲ ਆਪਾਂ ਉਹਨੂੰ ਮਾਨਤਾਨ ਕਰੀਦਾ ਪੂਰਾ ਬਾਈ। ਸੋ ਤੁਹਾਡਾ ਆਪਣਾ ਚੈਨਲ ਹੈ Tejinder Middukhera। ਸੋ ਜਿਹੜੇ ਚੈਨਲ ਤੇ ਨਵੇਂ ਆ ਬਾਈ, ਫੋਲੋ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਲੋਕਾਂ ਤੱਕ ਪਹੁੰਚੇ। ਆਹ ਦੇਖੋ। ਸੋ ਬਾਈ ਜੀ, ਆਪਾਂ ਅਚਾਰ ਹੁਣ ਪਾਉਣ ਲੱਗ ਗਏ ਆ। ਆ ਦੇਖੋ ਬਟੇਰ ਪਿਆ ਆਪਣਾ, ਠੀਕ ਹੈ। ਸੋ ਆ ਸਾਡਾ ਨਾ, ਹੌਲੀ ਪੁੱਤ, ਹੌਲੀ ਹੌਲੀ ਹੌਲੀ, ਉੱਤੇ ਪੈ ਜਾਊਗਾ। ਨਹੀਂ ਰਾਜਾ ਨਿੱਕਾ ਜਿਹਾ ਸਾਡਾ ਅਚਾਰ ਪਾਈ ਜਾਂਦਾ ਦੇਖੋ। ਸੋ ਬਟੇਰ ਦਾ ਅਚਾਰ ਬਾਈ ਆਪਾਂ ਹੁਣ ਕਰਨ ਲੱਗੇ ਤਿਆਰ। ਬਟੇਰ ਧੋ ਲਿਆ ਸੀ ਚੰਗੀ ਤਰ੍ਹਾਂ, ਉਹ ਪਿਆ ਵੇਖ ਲਓ, ਸੌ ਪੀਸ ਸੀ, ਮੰਨ ਲਓ ਦਸ ਕਿਲੋ ਦਾ ਵਿੱਚ ਪਾਵਾਂਗੇ ਬਟੇਰ ਆਪਾਂ। ਇਹ ਆਪਾਂ ਨਾ ਮਾਰ ਪੁੱਤ, ਨਾ ਮਾਰ। ਤੇ ਇਹਨਾਂ ਦਾ ਪਾਣੀ ਸੁਕਾਵਾਂਗੇ ਚੰਗੀ ਤਰ੍ਹਾਂ ਬਟੇਰਾਂ ਦਾ। ਫਿਰ ਇਸੇ ਤਰ੍ਹਾਂ ਇਹਨੂੰ ਜਦੋਂ ਪਾਣੀ ਮੱਚ ਗਿਆ ਜਮਾ ਇਹਦਾ, ਫਿਰ ਇਹਦਾ ਕਰਾਂਗੇ ਮਸਾਲਾ ਤਿਆਰ। ਫਿਰ ਆਪਾਂ ਇਹਦਾ ਪਾਣੀ ਸੁਕਾਉਣੇ, ਜਦੋਂ ਟੁੱਟਣ ਲੱਗ ਗਿਆ ਫਿਰ ਸਮਝ ਲਓ ਵੀ ਬਟੇਰ ਦਾ ਅਚਾਰ ਤਿਆਰ ਹੋ ਜਾਊਗਾ। ਫਿਰ ਇਹਦਾ ਮਸਾਲਾ ਜਿਹੜਾ ਆਪਾਂ ਬਾਅਦ 'ਚ ਤਿਆਰ ਕਰਾਂਗੇ। ਸੋ ਅੱਗੇ ਅੱਗੇ ਤੁਸੀਂ ਵੀਡੀਓ ਨਾਲ ਜੁੜੇ ਰਹੋ ਤੇ ਤੁਹਾਨੂੰ ਆਪੇ ਪਤਾ ਲੱਗੂਗਾ ਕਿਸ ਤਰ੍ਹਾਂ ਅਚਾਰ ਪੈਂਦਾ।
ਸੋ ਲਾਲ ਬਟਨ ਨੱਪ ਦੇ ਲਾਲ ਤੋਂ ਕੌਲੀ ਬਟਨ ਉਰੇ ਕਰੀ ਪਤਾ।
ਹਾਂ, ਬੰਦ ਕਰ।
ਬਟੇਰ ਪਾ ਲਏ ਸੀ ਧੋ ਕੇ ਇਹ ਚ। ਸੋ ਬਟੇਰਾਂ 'ਚ ਕਾਫੀ ਪਾਣੀ ਹੁੰਦਾ, ਵੇਖੋ, ਮੈਂ ਕੈਮਰਾਮੈਨ ਨੂੰ ਕਹੂੰਗਾ ਨੇੜੇ ਆ ਕੇ ਦਿਖਾਵੇ। ਆਹ ਵੇਖੋ, ਬਟੇਰਾਂ 'ਚ ਵੀ ਕਾਫੀ ਪਾਣੀ ਹੁੰਦਾ ਬਾਈ। ਆਹ ਦੇਖੋ ਕਿੰਨਾ ਪਾਣੀ ਹੈ ਇਹ 'ਚ। ਇਹ ਪਾਣੀ ਆਪਾਂ ਹੁਣ ਜਮਾਂ ਸੁਕਾਉਣਾ ਹੈ, ਪਾਣੀ ਨੂੰ ਇਹਦੇ ਵਿੱਚ ਰੱਖਣਾ ਨਹੀਂ। ਜੇ ਪਾਣੀ ਅਚਾਰ 'ਚ ਰਹਿ ਜੇ ਤੇ ਸਮਝ ਲਓ ਅਚਾਰ ਖਰਾਬ ਹੈ। ਇਸ ਤਰ੍ਹਾਂ ਹੁਣ ਆਪਾਂ ਪਾਣੀ ਜਮਾਂ ਸਾੜਾਂਗੇ, ਉਸ ਤੋਂ ਬਾਅਦ ਜਦੋਂ ਟੁੱਟਣ ਲੱਗ ਗਿਆ ਫਿਰ ਇਹਦਾ ਕਰਾਂਗੇ ਮਸਾਲਾ ਤਿਆਰ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੁਸੀਂ, ਤੁਹਾਨੂੰ ਦਿਖਾਉਣੇ ਆ ਵੀ ਬਟੇਰ ਦਾ ਅਚਾਰ ਕਿਵੇਂ ਪੈਂਦਾ। ਉਹ ਕਈ ਬਾਈਆਂ ਨੂੰ ਆਇਆ ਹੁੰਦਾ ਯਾਰ ਰੇਟ ਜ਼ਿਆਦਾ ਲਈ ਜਾਂਦੇ ਆ, ਤੇ ਰੇਟ ਰੇਟ ਜ਼ਿਆਦਾ ਨਹੀਂ ਬਾਈ, ਕੱਚੇ ਦਾ ਰੇਟ ਵੀ ਕਾਫੀ ਨਹੀਂ ਬਾਈ ਜੀ। ਪਾਣੀ ਇਹਦਾ ਆਪਾਂ ਜਮਾਂ ਮਚਾਤਾ ਬਟੇਰਾਂ ਦਾ। ਸੋ ਬਟੇਰ ਗਏ ਆ ਬਣ, ਆਹ ਦੇਖੋ ਐ ਟੁੱਟੀ ਜਾਂਦੇ ਆ। ਸੋ ਹੁਣ ਆਪਾਂ ਇਹਨਾਂ ਨੂੰ ਦੇਗ 'ਚ ਕੱਢਾਂਗੇ ਸਾਰਿਆਂ ਨੂੰ, ਠੀਕ ਹੈ। ਉਦੋਂ ਬਾਅਦ ਐਸੇ ਕੜਾਹੀ 'ਚ ਕਰਾਂਗੇ ਇਹਦਾ ਮਸਾਲਾ ਤਿਆਰ। ਸੋ ਇਹਦਾ ਪਾਣੀ ਸਾੜਨ ਤੇ ਘੱਟੋ ਘੱਟ ਵੀ ਘੰਟਾ ਡੇਢ ਘੰਟੇ ਦਾ ਟਾਈਮ ਲੱਗਿਆ, ਕਿਉਂਕਿ ਆਰਾਮ ਨਾਲ ਹੌਲੀ ਹੌਲੀ ਆਂਚ ਤੇ ਸਾੜਨਾ ਪੈਂਦਾ। ਆਹ ਦੇਖੋ, ਸੌ ਪੀਸ ਲਿਆ ਸੀ ਆਪਾਂ, ਉਹਦਾ ਪਾਣੀ ਹੁਣ ਮਚਾਤਾ ਆਪਾਂ ਜਮਾਂ ਬਟੇਰਾਂ ਦਾ। ਹੁਣ ਆਪਾਂ ਇਸੇ ਕੜਾਹੀ 'ਚ ਇਹਦਾ ਕਰਾਂਗੇ ਮਸਾਲਾ ਤਿਆਰ। ਪਾਣੀ ਨਹੀਂ ਰਹਿਣਾ ਚਾਹੀਦਾ ਮਾਸ 'ਚ ਜੇ ਅਚਾਰ ਪਾਉਣਾ ਤੁਸੀਂ, ਤੇ ਪਾਣੀ ਰਹਿ ਗਿਆ ਫਿਰ ਮੰਨ ਲਓ ਅਚਾਰ ਤੁਹਾਡਾ ਖਰਾਬ ਹੈ।
ਬਸ ਹੁਣ ਇੱਥੇ ਕਲੋਜ਼ ਕਰ ਲੈਣਾ ਨੂੰ ਚੱਲ ਓਪਨ ਕਰ।
ਲਾ ਲਿਆ ਸੀ ਮਚਾ ਕੇ ਪਾਣੀ ਦੀ। ਹੁਣ ਆਪਾਂ ਉਹਦਾ ਮਸਾਲਾ ਤਿਆਰ ਕਰਨ ਲੱਗੇ ਹਾਂ ਬਟੇਰ ਦਾ। ਇਹਦੇ ਵਾਸਤੇ ਆਪਾਂ ਲਿਆ ਪਿਓਰ ਸਰੋਂ ਦਾ ਤੇਲ, ਠੀਕ ਹੈ ਨਾ ਜੀ, ਆਪਦਾ ਕਢਾਇਆ ਹੋਇਆ ਸਰੋਂ ਦਾ ਤੇਲ ਲਿਆ ਆਪਾਂ। ਤੇ ਸਭ ਤੋਂ ਬੈਸਟ ਚੀਜ਼ ਹੈ ਸਰੋਂ ਦਾ ਤੇਲ, ਵਰਦਾਨ ਹੀ ਆਪਣੇ ਲਈ ਇੱਕ, ਮਤਲਬ ਖਾਣ ਵਾਲਿਆਂ ਵਾਸਤੇ, ਸਾਰਿਆਂ ਵਾਸਤੇ। ਵੀ ਇਹ ਤੋਂ ਉੱਤੇ ਕੋਈ ਚੀਜ਼ ਨਹੀਂ ਸਰੋਂ ਦੇ ਤੇਲ ਤੋਂ।
ਪੰਜ ਤੋਂ ਛੇ ਲੀਟਰ ਸਰੋਂ ਦਾ ਤੇਲ ਪਾਇਆ ਬਾਈ ਉਹਦੇ ਵਿੱਚ। ਜਿੰਨਾ ਚਿਰ ਤੇਲ ਕੜਕੂਗਾ ਨਾ, ਆਪਾਂ ਉਹਨੇ ਮਸਾਲੇ ਗ੍ਰਾਈਂਡ ਕਰ ਲਏ। ਉਹਦੇ ਵਾਸਤੇ ਕੀ ਕੋਈ ਹੋਰ ਚੀਜ਼ ਕੋਈ ਉਹੀ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ, ਆਰਟੀਫਿਸ਼ੀਅਲ ਚੀਜ਼ ਕੋਈ ਪਾਉਂਦੇ ਨਹੀਂ ਆਪਾਂ। ਜਿਵੇਂ ਆਹ ਵੇਖੋ, ਆਹ ਲਸਣ ਤੇ ਥੋੜਾ ਜਿਹਾ ਅਦਰਕ, ਉਹਦਾ ਪੇਸਟ ਪਾਉਣੇ ਆ ਥੋੜਾ ਜਿਹਾ, ਕਿਉਂਕਿ ਮਸਾਲੇ ਫਿਰ ਮੈਲਟ ਹੋ ਜਾਣਗੇ, ਉਹ ਮਸਾਲਿਆਂ ਨੇ ਉਹਨਾਂ ਨਾਲ ਮਿਲਣਾ ਨਹੀਂ ਮੀਟ ਨਾਲ ਜੇ ਇਕੱਲੇ ਤੇਲ 'ਚ ਪਾਵਾਂਗੇ। ਸੋ ਲਸਣ ਦਾ ਪੇਸਟ ਪਾਈਦਾ ਇਕੱਲਾ ਜਾਂ ਜਾਂ ਥੋੜਾ ਜਿਹਾ ਮਾਮੂਲੀ ਜਿਹਾ ਅਦਰਕ, ਹੋਰ ਕੋਈ ਵੀ ਆਰਟੀਫਿਸ਼ੀਅਲ ਚੀਜ਼ ਨਹੀਂ ਪਾਈ ਦੀ। ਸੋ ਆਹ ਆਪਣਾ ਮੰਨ ਲਓ ਸੀਕ੍ਰੇਟ ਮਸਾਲਾ ਹੈ, ਜਿਹੜੇ ਮੰਨ ਲਓ ਸਾਡੀ ਰੈਸਪੀ ਹੈ ਬਾਈ, ਇਹ ਅਸੀਂ ਦੱਸ ਨਹੀਂ ਸਕਦੇ ਕਿਸੇ ਨੂੰ। ਤੇ ਇਹ ਮਸਾਲੇ ਆ ਜਿਹੜੇ, ਸਾਰਾ ਕੰਮ ਇਹ ਮਸਾਲਿਆਂ ਨੇ ਕਰਨਾ। ਬਾਕੀ ਨੂਣ, ਮਿਰਚ, ਹਲਦੀ ਤੇ ਨਮਕ ਉਹਦਾ ਤੁਸੀਂ ਆਪਦਾ ਸਵਾਦ ਅਨੁਸਾਰ ਹੀ ਪਾਉਣਾ ਹੁੰਦਾ। ਬਾਕੀ ਜਿਹੜਾ ਅਸਲ ਕੰਮ ਕਰਨਾ ਉਹ ਆਹ ਮਸਾਲਿਆਂ ਨੇ ਕਰਨਾ। ਸੋ ਤੇਲ ਜਦੋਂ ਆਪਣਾ ਕੜਕ ਗਿਆ, ਫਿਰ ਆਪਾਂ ਮਸਾਲੇ ਉਹਦੇ ਵਿੱਚ ਪਾਵਾਂਗੇ। ਪਹਿਲਾਂ ਲਸਣ ਦਾ ਪੇਸਟ ਤੇ ਉਹ ਫਿਰ ਭੁੰਨਾਂਗੇ ਸਮਾਰ ਕੇ। ਇਹਦੇ 'ਚ ਨੂਣ, ਹਲਦੀ, ਮਿਰਚਾਂ, ਗਰਮ ਮਸਾਲਾ, ਧਨੀਆ ਪਾਊਡਰ, ਇਹ ਚੀਜ਼ਾਂ ਸਾਰੀਆਂ ਪਾ ਲਈਆਂ। ਸੋ ਜਿੰਨਾ ਦਸ ਕਿਲੋ ਦੇ ਹਿਸਾਬ ਨਾਲ ਪੈਣਾ ਸੀ ਉਹ ਆਪਾਂ ਮਸਾਲੇ 'ਚ ਪਾ ਲਏ ਆਪਾਂ। ਤੇ ਬਾਕੀ ਹੁਣ ਆਪਾਂ ਜਿਹੜਾ ਆਪਣਾ ਦੂਜਾ ਮਸਾਲਾ ਹੁਣ ਉਹ ਪਾਵਾਂਗੇ। ਸੋ ਮਸਾਲਾ ਆਪਣਾ ਹੁਣ ਤਿਆਰ ਹੋ ਗਿਆ ਸਮਝ ਲਓ। ਆਹ ਆਪਣੇ ਬਾਈ ਜੀ ਆਪਦੇ ਮਸਾਲੇ ਹੁੰਦੇ ਜਿਹੜੇ ਆਪਾਂ ਮੰਨ ਲਓ ਇਹਨਾਂ ਆਹ ਮਸਾਲੇ ਨੇ ਟੇਸਟ ਦੇਣੇ, ਉਹਨੇ ਸਵਾਦ ਅਨੁਸਾਰ ਉਹ ਕੰਮ ਕਰਨਾ, ਇਹਨਾਂ ਨੇ ਟੇਸਟ ਇਹਨਾਂ ਨੇ ਬਣਾਉਣਾ, ਇਹ ਆਪਾਂ ਨਹੀਂ ਕਿਸੇ ਨੂੰ ਦੱਸ ਸਕਦੇ। ਸੋ ਆਹ ਮਸਾਲੇ ਹੋ ਗਏ, ਤੁਹਾਡੇ ਅੱਖਾਂ ਦੇ ਸਾਹਮਣੇ ਪੀਸ ਕੇ ਸਾਰਾ ਕੁਝ ਕੀਤਾ। ਕੋਈ ਵੀ ਬੰਦੇ ਦੇ ਮਨ 'ਚ ਸ਼ੰਕਾ ਨਾ ਜਾਵੇ ਬਾਈ ਕੋਈ ਆਰਟੀਫਿਸ਼ੀਅਲ, ਬਾਈ ਕੋਈ ਕਿਸੇ ਗੱਲ ਦੀ ਕੋਈ ਕੈਮੀਕਲ ਨਹੀਂ ਅਸੀਂ ਪਾਉਂਦੇ, ਨਾ ਕੋਈ ਡੱਬੀ ਵਾਲਾ ਮਸਾਲਾ ਵਰਤੀਏ ਅਸੀਂ, ਠੀਕ ਹੈ ਨਾ। ਕਈ ਲੋਕ ਡੱਬੀਆਂ 'ਚ ਮਸਾਲੇ ਪਾ ਪਾ ਕੇ ਉਹ ਟੇਸਟ ਬਣਾਈ ਜਾਂਦੇ, ਫਿਰ ਹੁੰਦਾ ਖਰਾਬ। ਅਸੀਂ ਪਿਓਰ ਖੜੇ ਮਸਾਲੇ ਜਿਹੜੇ ਬਣਦੇ ਆ, ਮਤਲਬ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਰੁਪਏ ਨੂੰ ਕਿਲੋ ਮਸਾਲੇ ਉਹ ਵਰਤਦੇ ਆ ਬਾਈ ਜੀ। ਸੋ ਤੁਹਾਨੂੰ ਬੇਚਿੰਤ ਹੋ ਕੇ ਸਾਥੋਂ ਅਚਾਰ ਮੰਗਾਓ, ਔਰ ਮੈਂ ਤਸੱਲੀ ਨਾਲ ਕਹਿ ਸਕਦਾ ਜਦੋਂ ਸਾਥੋਂ ਇੱਕ ਵਾਰੀ ਅਚਾਰ ਮੰਗਾਓਗੇ, ਦੂਜੀ ਵਾਰ ਆਪੇ ਹੋਰ ਮੰਗਾਓਗੇ। ਇੰਨਾ ਟੇਸਟੀ ਔਰ ਨਜ਼ਾਰੇਦਾਰ ਅਚਾਰ ਹੁੰਦਾ ਸਾਡਾ। ਸੋ ਮਸਾਲਾ ਬਾਈ ਹੋ ਗਿਆ ਜਮਾ ਤਿਆਰ ਹੁਣ। ਹੁਣ ਆਪਾਂ ਜਿਹੜੇ ਬਟੇਰਾ ਪਾਣੀ ਸੁਕਾਇਆ ਸੀ ਹੁਣ ਉਹ ਪਾਵਾਂਗੇ ਵਿੱਚ ਆਪਣੀ।
ਥੱਲੇ ਲੱਗ ਗਿਆ ਨਾ।
ਸੋ ਮੱਠੀ ਮੱਠੀ ਅੱਗ ਤੇ ਮਸਾਲਾ ਤਿਆਰ ਕੀਤਾ ਹੈ। ਬਾਹਲਾ ਸੇਕ ਤੇਜ਼ ਨਹੀਂ ਕਰਨਾ ਹੁੰਦਾ ਕਿਉਂਕਿ ਫਿਰ ਮਸਾਲਾ ਮੱਚ ਜਾਂਦਾ, ਫਿਰ ਟੇਸਟ ਨਹੀਂ ਰਹਿੰਦਾ। ਹਲਕੀ ਹਲਕੀ ਆਂਚ ਤੇ ਮਸਾਲਾ ਬਣਾਉਣਾ ਆਪਾਂ। ਆਹ ਵੇਖੋ ਬਟੇਰ ਆਪਾਂ ਜਿਹੜਾ ਇਹਨਾਂ ਦਾ ਪਾਣੀ ਸੁਕਾਇਆ ਸੀ ਤੇ ਆਹ ਦੇਖੋ, ਮਾਸ ਟੁੱਟੀ ਜਾਂਦਾ ਵਧੀਆ। ਤੇ ਹੁਣ ਆਪਾਂ ਇਹਨੂੰ ਵਿੱਚ ਪਾਵਾਂਗੇ। ਸੋ ਇਹਨਾਂ ਨੂੰ ਕਰਾਂਗੇ ਮਿਕਸ। ਆਪਣਾ ਅਚਾਰ ਮੁੜ ਕੇ ਹੈਗਾ ਬਾਈ ਜੀ ਰੈਡੀ ਸਾਰਾ। ਸਾਰਿਆਂ ਨੂੰ ਮਿਕਸ ਕਰਕੇ ਆਪਣਾ ਅਚਾਰ ਹੈ ਤਿਆਰ। ਉਹ ਕਿਸੇ ਨੇ ਵੀ ਅਚਾਰ ਮੰਗਾਉਣਾ ਹੋਵੇ, ਬੱਕਰੇ ਦਾ, ਦੇਸੀ ਮੁਰਗੇ ਦਾ ਜਾਂ ਕੋਈ ਬਟੇਰ ਖਾਣ ਦਾ ਸ਼ੌਕੀਨ ਹੋਵੇ, ਸੋ ਬਟੇਰ ਦਾ ਅਚਾਰ ਰੈਡੀ ਹੈ। ਆਨਲਾਈਨ ਆਪਣੇ ਕੋਲ ਹੈਗਾ ਸੁਵਿਧਾ ਬਾਈ ਜੀ, ਸਪੀਡ ਪੋਸਟ ਔਰ ਡਾਕ ਪੋਸਟ ਰਾਹੀਂ ਤੁਹਾਡੇ ਘਰੇ ਚੀਜ਼ ਪਹੁੰਚ ਜੂਗੀ।
ਰਾਜੇ, ਉਹ ਨਿੱਕੀ ਫੋਟੋ ਵਾਲਾ ਬਾਬਾ ਓਏ, ਉਹ ਵੀ ਓਏ।
ਜਦੋਂ ਮਰਜ਼ੀ ਸਾਨੂੰ WhatsApp ਤੇ ਔਰ ਜਾਂ ਉਹ ਨੰਬਰ ਉੱਤੇ ਦਿੱਤਾ ਹੋਵੇ ਜਿਹੜੇ ਵੀਡੀਓ ਤੇ ਤੁਸੀਂ ਕਾਲ ਕਰ ਸਕਦੇ ਹੋ। ਸੋ ਜਿਹੜੇ ਉਹਦੇ ਕੋਰੀਅਰ ਚਾਰਜਸ ਹੁੰਦੇ ਆ ਬਾਈ, ਉਹ ਤੁਹਾਡੇ ਹੋਣਗੇ।
ਆ ਲੈ ਤੂੰ ਬਈ ਕੀ ਬਣ।
ਬਾਈ ਆਪਾਂ ਬਟੇਰ ਪਾ ਲਏ ਵਿੱਚ ਜੀ, ਮਸਾਲਾ ਜਿਹੜਾ ਤਿਆਰ ਕੀਤਾ ਸੀ। ਹੁਣ ਇਹਨੂੰ ਦੋ ਚਾਰ ਮਿੰਟ ਸੇਕ ਲਵਾਵਾਂਗੇ ਤਾਂ ਮਸਾਲਾ ਚੰਗੀ ਤਰ੍ਹਾਂ ਮੈਲਟ ਹੋ ਜਾਣਾ ਜੀ। ਸੋ ਜੇ ਕਿਸੇ ਭੈਣ ਭਰਾ ਬਟੇਰ ਦਾ ਅਚਾਰ ਖਾਣ ਦੇ ਸ਼ੌਕੀਨ ਆ, ਸਾਨੂੰ ਜਦੋਂ ਮਰਜ਼ੀ ਤੁਸੀਂ ਸੰਪਰਕ ਕਰੋ, WhatsApp ਤੇ ਆਪਦਾ ਮੈਸੇਜ ਕਰੋ ਜਾਂ ਕਾਲ ਕਰ ਲਓ। ਸੋ ਬਟੇਰ ਦੇ ਜਿਹੜਾ ਅਚਾਰ ਦਾ ਰੇਟ ਆ ਬਾਈ ਜੀ, ਦੋ ਹਜ਼ਾਰ ਰੁਪਏ ਨੂੰ ਕਿਲੋ ਹੈ। ਸੋ ਕਈ ਭੈਣ ਭਰਾਵਾਂ ਨੇ ਪਹਿਲਾਂ ਵੀ ਆਖਿਆ ਤੁਸੀਂ ਵੀ ਰੇਟ ਜ਼ਰੂਰ ਦੱਸਿਆ ਕਰੋ। ਦੋ ਹਜ਼ਾਰ ਰੁਪਏ ਨੂੰ ਕਿਲੋ ਆ ਬਾਈ ਜੀ ਬਟੇਰ। ਔਰ ਜਿਹੜਾ ਬੱਕਰੇ ਦਾ ਅਚਾਰ ਆਪਣਾ ਉਹ ਹੈ ਤੇਰਾਂ ਸੌ ਨੂੰ ਕਿਲੋ, ਔਰ ਦੇਸੀ ਮੁਰਗਾ ਹੈਗਾ ਬਾਈ ਜੀ ਹਜ਼ਾਰ ਰੁਪਏ ਕਿਲੋ। ਸੋ ਤੁਹਾਡੇ ਸਾਹਮਣੇ ਆਪਾਂ ਬਣਾਇਆ ਵੀਡੀਓ, ਜਿਹਨੇ ਸ਼ੁਰੂ ਤੋਂ ਜੁੜੇ ਸੀ ਐਂਡ ਤੱਕ, ਵੀ ਤੁਸੀਂ ਆਪ ਦੇਖਿਆ ਕਿੰਨੀ ਮਿਹਨਤ ਲੱਗਦੀ। ਬਾਕੀ ਆਪਣੇ ਅਚਾਰ 'ਚ ਬਾਈ ਗੰਢਾ ਨਹੀਂ ਹੁੰਦਾ। ਜੇ ਤੁਸੀਂ ਕਿਲੋ ਮੀਟ ਲਿਆ, ਤੁਹਾਨੂੰ ਮੀਟ ਮਿਲੂਗਾ ਕਿਲੋ। ਉਹ ਗੱਲ ਨਹੀਂ ਅਸੀਂ ਤੁਹਾਨੂੰ ਗੰਢੇ ਖਵਾਈ ਜਾਵਾਂਗੇ। ਸੋ ਬਾਕੀ ਆਪਣੇ ਕੋਲ ਉਹੀ ਗੱਲ ਆ, ਆਨਲਾਈਨ ਸੁਵਿਧਾ ਹੈਗੀ ਆ ਬਾਈ। ਤੁਸੀਂ ਆਨਲਾਈਨ ਸਾਨੂੰ ਮੈਸੇਜ ਕਰੋ, ਤੁਹਾਡੇ ਘਰੇ ਅਚਾਰ ਪਹੁੰਚਦਾ ਕਰ ਦਾਂਗੇ ਬਾਈ, ਠੀਕ ਹੈ ਨਾ? ਸਾਡੇ ਕੋਲ ਸਪੀਡ ਪੋਸਟ, ਡਾਕ ਪੋਸਟ ਰਾਹੀਂ ਜਦੋਂ ਤੁਸੀਂ ਮਰਜ਼ੀ ਸੰਪਰਕ ਕਰ ਸਕਦੇ ਹੋ। ਆ ਆਨਲਾਈਨ ਚ ਇੰਨੇ ਆ ਬਾਈ। ਹੁਣ ਆਪਣਾ ਜਾਣਾ ਹੈ ਆਰਡਰ ਕਿਸੇ ਦਾ, ਦਸ ਕਿਲੋ ਅੱਜ ਬਟੇਰ ਪਾਇਆ, ਇਹ ਆਰਡਰ ਜਾਣਾ ਸੀ ਬਾਈ। ਇੱਕ ਤਾਂ ਪਠਾਨਕੋਟ ਭੇਜਣਾ ਸੀ, ਸੋ ਬਾਈਆਂ ਦੇ ਸਪੈਸ਼ਲ ਉਹਨਾਂ ਨੇ ਪੰਜ ਕਿਲੋ ਬਟੇਰ ਮੰਗਾਇਆ ਸੀ। ਔਰ ਇਹ ਕੁਝ ਫਿਰੋਜ਼ਪੁਰ ਜਾਣਾ ਸੀ ਇਹ ਚੋਂ, ਸੋ ਅੱਜ ਪਾਇਆ ਨਹੀਂ, ਮੈਂ ਵੀਹ ਕਿਲੋ ਦਾ ਪਾਉਣਾ ਹੁੰਦਾ। ਸੋ ਇਹ ਉਹਨਾਂ ਦਾ ਜਿਹੜਾ ਆਪਾਂ ਆਰਡਰ ਹੈ ਆਪਾਂ ਤੜਕੇ ਭੇਜਣਾ, ਤਾਂ ਕਰਕੇ ਮੈਂ ਕਹਿੰਦਾ ਦਸ ਕਿਲੋ ਦਾ ਪਾਇਆ। ਸੋ ਜੇ ਕਿਸੇ ਨੇ ਅਚਾਰ ਬਾਈ ਜੀ ਲੈਣਾ ਹੋਵੇ ਤਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੀ ਪੇਮੈਂਟ ਹੈ ਸਾਨੂੰ ਪਹਿਲਾਂ ਆਨਲਾਈਨ ਕਰਨੀ ਪਊਗੀ। ਸਕੈਨਰ ਅਸੀਂ ਭੇਜਾਂਗੇ ਆਨਲਾਈਨ ਪੇਮੈਂਟ ਕਰਕੇ, ਤੇ ਤੁਸੀਂ ਆਪਦਾ ਐਡਰੈਸ ਭੇਜੋ, ਆਪਦਾ ਸਾਰਾ ਡਿਸਟ੍ਰਿਕਟ ਦਾ ਨਾਂ ਲਿਖ ਕੇ, ਆਪਦੇ ਪਿੰਡ ਦਾ, ਤਹਿਸੀਲ, ਜ਼ਿਲ੍ਹਾ ਔਰ ਸਮੇਤ ਪਿੰਨ ਕੋਡ ਦੇ। ਤੇ ਉਦੋਂ ਬਾਅਦ ਤੁਹਾਡਾ ਨਾਲ ਦੀ ਨਾਲ ਜਿਹੜਾ ਤੁਹਾਡਾ ਆਪਣਾ ਅਚਾਰ ਹੋਊਗਾ, ਪੈਕੇਜ ਹੋਊਗਾ, ਉਹ ਤੁਹਾਡਾ ਅਸੀਂ ਪੈਕ ਕਰ ਦਾਂਗੇ ਪਾਰਸਲ, ਤੇ ਨਾਲ ਦੀ ਨਾਲ ਤੁਹਾਨੂੰ ਰਸੀਦ ਆਊਗੀ WhatsApp ਤੇ ਬਾਈ ਜੀ। ਕਿਉਂਕਿ ਕਈ ਬੰਦੇ ਐਂ ਕਹਿੰਦੇ ਯਾਰ ਕੀ ਪਤਾ ਆਊਗੀ ਕਿ ਨਹੀਂ। ਬਾਈ ਜੀ ਨਾਲ ਦੀ ਨਾਲ ਜਦੋਂ ਤੁਹਾਡਾ ਪੈਕ ਹੋ ਗਿਆ, ਤੁਹਾਨੂੰ ਰਸੀਦ ਭੇਜੀ ਜਾਊਗੀ ਔਰ ਦੋ ਤੋਂ ਤੀਜੇ ਦਿਨ ਤੁਹਾਡੇ ਘਰੇ ਚੀਜ਼ ਪਹੁੰਚ ਜੂਗੀ ਜੇ ਕਾਫੀ ਦੂਰ ਹੋ ਤਾਂ, ਠੀਕ ਹੈ। ਵੀਡੀਓ ਚੰਗ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਹੋਰ ਲੋਕਾਂ ਤੱਕ ਵੀ ਪਹੁੰਚੇ। ਤੁਹਾਡਾ ਆਪਣਾ ਚੈਨਲ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਸਤਿ ਸ਼੍ਰੀ ਅਕਾਲ।